ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਇਹ ਆਪਣਾ ਬੈਨ ਕਰਨ ਵਾਸਤੇ ਹੈ ਸਿੰਗਲ ਯੂਜ਼ ਪਲਾਸਟਿਕ, ਜਿਹੜੇ ਆਪਣੇ ਸਰਕਾਰ ਵੱਲੋਂ ਹੋਏ ਨੇ, ਇਸ ਨੂੰ SUP ਕਹਿ ਦਿੰਦੇ ਨੇ। ਤੇ ਇਹ ਆਪਣੇ ਜਿਹੜੇ ਡਿਸਟ੍ਰੀਬਿਊਟਰਸ ਹੈਗੇ ਨੇ ਤੇ ਜਿਹੜੇ ਆਪਣੇ ਬਾਇਰਸ ਹੈਗੇ ਨੇ, ਉਹਨਾਂ ਦੀ ਚੈਕਿੰਗ ਹੋ ਰਹੀ ਹੈ। ਜਿਹੜੇ ਡਿਸਟ੍ਰੀਬਿਊਟਰ ਆਪਣੇ ਵੇਚਦੇ ਨੇ ਆਪਣੇ ਪਲਾਸਟਿਕ, ਉਸ 'ਚ ਪਲਾਸਟਿਕ ਆਪਣੇ ਕੈਰੀ ਬੈਗਸ ਆ ਜਾਂਦੇ ਨੇ, ਕਟਲਰੀਜ਼ ਆ ਜਾਂਦੀਆਂ ਨੇ ਆਪਣੀਆਂ, ਤੇ ਆਪਣਾ ਹੋਰ ਵੀ ਜਿਹੜਾ ਆਪਣੇ ਪਲਾਸਟਿਕ ਜਿਹੜੇ ਚੀਜ਼ਾਂ ਆ ਜਾਂਦੀਆਂ ਨੇ, ਸਾਰੇ ਕੇ ਸਾਰੇ ਨਾਲੇ ਬਾਇਰਸ 'ਚ ਆ ਜਾਂਦੇ ਨੇ। ਕਰੀਬਨ ਅਸੀਂ 10 ਕੁ ਜਗ੍ਹਾ, 10 ਤੋਂ 15 ਜਗ੍ਹਾ ਚੈੱਕ ਕਰ ਚੁੱਕੇ ਹਾਂ ਤੇ ਆਪਣੇ ਹਾਲੇ ਬਾਇਰ ਸਾਰੇ ਚੈੱਕ ਹੋ ਚੁੱਕੇ, ਹੁਣ ਅਸੀਂ ਡਿਸਟ੍ਰੀਬਿਊਟਰਸ ਚੈੱਕ ਕਰਾਂਗੇ ਸਾਰੇ।
ਕਿੰਨਾ ਕੁ ਕੁਛ ਮਿਲਿਆ ਜੀ?
ਆਪਾਂ ਨੂੰ ਜਿਵੇਂ ਕਿ ਕਹਿੰਦੇ ਡਿਸਪੋਜ਼ੇਬਲ ਗਲਾਸਿਸ ਹੋ ਗਏ, ਡਿਸਪੋਜ਼ੇਬਲ ਚਮਚ ਹੋ ਗਏ, ਸਪੂਨਸ ਹੋ ਗਏ, ਫੋਰਕਸ ਹੋ ਗਏ ਆਪਣੇ, ਤੇ ਪਲੱਸ ਆਪਣੇ ਸਟ੍ਰੋਜ਼ ਹੋ ਗਏ ਡਿਸਪੋਜ਼ੇਬਲ, ਇਹ ਸਾਰੇ ਆਪਾਂ ਨੂੰ ਪ੍ਰਾਪਤ ਹੋ ਰਹੇ। ਇਹ ਡਿਸਟ੍ਰੀਬਿਊਟਰ ਸਾਰੇ ਇਸ ਨੂੰ ਵੇਚ ਰਹੇ ਨੇ ਤੇ ਇਹ ਆਪਣੇ ਬਾਇਰਸ ਨੂੰ ਬਾਏ ਕਰ ਰਹੇ ਨੇ, ਤੇ ਇਸ ਚੀਜ਼ ਨੂੰ ਰੋਕਣ ਲਈ ਹੀ ਅਸੀਂ ਕਰ ਰਹੇ ਹਾਂ ਚੈਕਿੰਗ, ਤਾਂ ਕਿ ਮਤਲਬ ਅੱਗੇ ਆਉਣ ਵਾਲੇ ਟਾਈਮ 'ਚ ਇਸ ਨੂੰ ਕੋਈ ਨਾ ਵੇਚੇ, ਨਾ ਹੀ ਕੋਈ ਖਰੀਦੇ। ਤੇ ਆਪਾਂ ਚਲਾਨ ਫਾਈਨ ਕਰ ਰਹੇ ਹਾਂ ਜਿਹੜੇ ਆਪਾਂ ਨੂੰ ਉੱਪਰ ਆਰਡਰਸ ਹੋਏ ਨੇ, ਤੇ ਉਸ ਚਲਾਨ ਦੇ ਤਹਿਤ ਇਹਨਾਂ ਦੀ ਇੱਕ ਤਰ੍ਹਾਂ ਦੀ ਪਨਿਸ਼ਮੈਂਟ ਹੀ ਕਹਿ ਲਓ, ਤੇ ਉਸ ਚਲਾਨ ਦੇ ਤਹਿਤ ਇਹਨਾਂ ਨੂੰ ਰੋਕਿਆ ਜਾਏਗਾ। ਕੰਟਰੋਲ ਬੋਰਡ ਦੀਆਂ ਗਾਈਡਲਾਈਨਸ ਦੇ ਤਹਿਤ ਹੈਗਾ, ਮਿਊਨਿਸਪਲ ਕਾਰਪੋਰੇਸ਼ਨ ਚੈੱਕ ਕਰਨਗੇ ਆਪਣੇ ਸਿੰਗਲ ਯੂਜ਼ ਪਲਾਸਟਿਕ ਨੂੰ। ਸਾਡੀ ਮੋਨੀਟਰਿੰਗ ਨਾਲ ਜੁਆਇੰਟ ਕੀਤੀ ਗਈ ਹੈ ਇਹਨਾਂ ਦੇ ਕਿ ਤਾਂ ਕਿ ਇਹਨਾਂ ਦਾ ਸਹਾਇਕ ਬਣਾਇਆ ਜਾਵੇ।
ਕਿੰਨੀਆਂ ਟੀਮਾਂ ਬਣਾਈਆਂ ਹੋਈਆਂ ਅੱਜ ਇਸ ਵਿੱਚ?
ਅੱਜ ਇੱਕ ਟੀਮ ਇਹ ਸ਼ੁਰੂ ਕੀਤੀ ਗਈ ਹੈ ਬਠਿੰਡੇ ਵਾਸਤੇ।
ਇਸ ਬਠਿੰਡਾ ਸ਼ਹਿਰ ਤੋਂ ਇਲਾਵਾ ਜਿਹੜਾ ਜ਼ਿਲ੍ਹੇ ਦੇ ਵਿੱਚ ਵੀ ਜਾਓਗੇ ਵੱਖ
ਡਿਸਟ੍ਰਿਕਟ, ਹਰ ਇੱਕ ਡਿਸਟ੍ਰਿਕਟ 'ਚ ਹੋਏਗਾ।
100 ਗ੍ਰਾਮ ਤੱਕ ਦਾ ਇਹਦੇ ਵਿੱਚ 1000 ਦੀ ਪ੍ਰੋਵੀਜ਼ਨ ਹੈ, 2000 ਦੀ ਪ੍ਰੋਵੀਜ਼ਨ ਹੈ ਔਰ 100 ਗ੍ਰਾਮ ਤੋਂ 500 ਗ੍ਰਾਮ ਤੱਕ ਇਹਦੀ ਪ੍ਰੋਵੀਜ਼ਨ ਹੈ 3000 ਦੀ ਔਰ 1 ਕਿਲੋ ਤੱਕ 5000 ਦੀ ਔਰ 1 ਕਿਲੋ ਤੋਂ 5 ਕਿਲੋ 10,000 ਔਰ 5 ਕਿਲੋ ਤੋਂ ਉੱਪਰ 20,000। ਇਹ ਸੈਨੀਟੇਸ਼ਨ ਬਾਇਲਾਜ਼ ਅਮੈਂਡਮੈਂਟ ਤੋਂ ਬਾਅਦ ਇਹ ਸਾਰੀਆਂ ਪ੍ਰੋਵੀਜ਼ਨ ਆਈਆਂ। ਇਸ ਤੋਂ ਪਹਿਲੇ ਸਿਰਫ 2000 ਤੇ ਦੂਸਰੀ ਵਾਰ ਪਕੜੇ ਜਾਣ ਤੇ 4000 ਰੁਪਏ ਜੁਰਮਾਨਾ ਹੁੰਦਾ ਸੀ, ਲੇਕਿਨ ਕਾਰਪੋਰੇਸ਼ਨ ਵੱਲੋਂ ਸੈਨੀਟੇਸ਼ਨ ਬਾਇਲਾਜ਼ ਅਡਾਪਟ ਕੀਤੇ ਗਏ ਆ ਪੰਜਾਬ ਲੈਵਲ ਤੇ। ਇਹਦੇ weight ਦੇ ਹਿਸਾਬ ਨਾਲ ਹੁਣ ਜੁਰਮਾਨੇ ਕੀਤੇ ਜਾ ਰਹੇ ਆ।
ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਕਰਦੇ ਤੁਸੀਂ?
ਪਿਛਲੀ ਫਿਗਰ ਤਾਂ ਮੇਰੇ ਮਾਈਂਡ ਵਿੱਚ ਨਹੀਂ ਹੈ, ਪਰ ਅੱਜ ਅਸੀਂ ਸਾਰੀ ਮਾਰਕੀਟਸ ਚੈੱਕ ਕਰ ਰਹੇ ਹਾਂ। ਅਪਰੋਕਸੀਮੇਟਲੀ ਅਸੀਂ 20 ਤੋਂ 25 ਦੁਕਾਨਾਂ ਚੈੱਕ ਕਰ ਚੁੱਕੇ ਹਾਂ। ਜ਼ਿਆਦਾਤਰ ਜਿੱਥੇ ਵੀ ਜ਼ਿਆਦਾ ਇਹਦਾ ਯੂਜ਼ ਹੈ, ਅਸੀਂ ਉਹਦੇ ਵੱਲ ਹੀ ਜ਼ਿਆਦਾ ਧਿਆਨ ਦੇ ਰਹੇ ਹਾਂ। ਇਸ ਤੋਂ ਬਾਅਦ ਅਸੀਂ ਡਿਸਟ੍ਰੀਬਿਊਟਰ ਕੋਲ ਚੈਕਿੰਗ ਤੇ ਜਾਵਾਂਗੇ। ਅੱਜ ਅਸੀਂ ਚੂਜ਼ ਕੀਤੀਆਂ ਕੁਝ ਏਰੀਆਜ਼ ਨੂੰ, ਸਿਰਫ ਅਸੀਂ ਅੱਜ ਉਹ ਏਰੀਆ ਕਰ ਰਹੇ ਹਾਂ।
ਏਰੀਆ।
ਇਸ ਤੋਂ ਬਾਅਦ ਇੱਕ ਮੈਸੇਜ ਚਲਾ ਜਾਏਗਾ ਜਾਂ ਤਾਂ ਲੋਕ ਆਪਣੇ ਆਪ ਰੋਕ ਲੈਣਗੇ। ਅਸੀਂ ਅਪੀਲ ਵੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਦੀ ਵਰਤੋਂ ਨਾ ਕਰੋ, ਇਹ ਇਨਵਾਇਰਨਮੈਂਟ ਵਾਸਤੇ ਵੀ ਠੀਕ ਨਹੀਂ ਹੈ, ਜਲਦੀ ਡੀਗ੍ਰੇਡ ਨਹੀਂ ਹੁੰਦੀ ਆ ਪਲਾਸਟਿਕ, ਬਹੁਤ ਟਾਈਮ ਲੱਗਦਾ ਇਹਨੂੰ ਡੀਗ੍ਰੇਡ ਹੋਣ ਤੇ। ਫਸਟ ਆਫ ਆਲ ਅੱਜ ਜਿਹੜਾ ਅਸੀਂ ਸ਼ੁਰੂਆਤ ਕੀਤੀ ਹੈ, ਇੱਕ ਤਰ੍ਹਾਂ ਦੀ ਅਪੀਲ ਹੈ, ਅੱਗੇ ਪ੍ਰੋਸੈਸ ਇਹ ਜਾਰੀ ਰਹੇਗੀ ਲਗਾਤਾਰ।
ਮਤਲਬ ਸੀਵਰੇਜ ਸਿਸਟਮ ਜਿਹੜਾ ਇਸ ਦੇ ਨਾਲ ਬਲੌਕੇਜ ਵਗੈਰਾ?
ਬਿਲਕੁਲ ਜੀ, ਬਿਲਕੁਲ। ਸੀਵਰੇਜ ਸਿਸਟਮ ਦੀ ਕਾਫੀ ਜ਼ਿਆਦਾ ਪ੍ਰੋਬਲਮ ਹੈ, ਸੀਵਰੇਜ ਤੋਂ ਇਲਾਵਾ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਅੱਗੇ ਜਿਵੇਂ ਵੀ ਟਾਈਮ ਆਏਗਾ, ਇਹਦੇ 'ਚ ਰੇਨ ਵਾਟਰ ਪਾਈਪ ਸਾਰੀਆਂ ਬਲੋਕ ਹੋ ਰਹੀਆਂ ਨੇ, ਸੀਵਰੇਜ ਦੇ ਵਿੱਚ ਹੀ ਜਾ ਰਿਹਾ ਸਾਰਾ ਪਲਾਸਟਿਕ।